ਕੀ Guru Randhawa ਨੇ Sidhu Moosewala ਦੇ ਫਾਦਰ ਦੇ ਚੈਲੰਜ ਨੂੰ ਐਕਸੈਪਟ ਕੀਤਾ? ਕੀ Guru Randhawa ਦੇ Shikini Song ਦੇ ਵਿਊਜ਼ ਫੇਕ ਨੇ? ਅਖੀਰ ਕਿਉਂ ਕੀਤੇ Guru Randhawa ਨੇ ਆਪਣੇ ਇੰਸਟਾਗ੍ਰਾਮ ਦੇ ਲਾਈਕ ਅਤੇ ਕਮੈਂਟਸ ਆਫ? ਇਹੀ ਕੁਝ ਸਵਾਲ ਨੇ ਜਿਸ ਨੂੰ ਲੈ ਕੇ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਨਵੀਂ controversy ਸਪਾਰਕ ਕਰ ਰਹੀ ਹੈ ਤੇ controversy ਹੈ Guru Randhawa ਅਤੇ Sidhu Moosewala ਦੇ ਗੀਤਾਂ ਦੇ ਵਿਚਕਾਰ ਦੀ। ਸਤਿ ਸ਼੍ਰੀ ਅਕਾਲ, India News Punjab ਡਿਜੀਟਲ ਤੇ ਤੁਹਾਡਾ ਸਵਾਗਤ ਹੈ। ਮੇਰਾ ਨਾਮ ਹੈ ਸਿਮਰਨ ਤੇ ਤੁਸੀਂ ਦੇਖ ਰਹੇ ਹੋ ਜਸਟ ਪੰਜਾਬੀ। ਵੈਲ, ਜਿਵੇਂ ਕਿ ਅਸੀਂ ਜਾਣਦੇ ਹੀ ਨੇ ਕਿ ਕੁਝ ਦਿਨਾਂ ਪਹਿਲਾਂ Sidhu Moosewala ਦੇ ਨਵੇਂ ਗੀਤ Barota ਨੂੰ ਅਨਾਉਂਸ ਕੀਤਾ ਗਿਆ ਸੀ, ਜਿਸ ਦਾ ਕਿ ਟੀਜ਼ਰ ਬੀਤੇ ਦਿਨ ਰਿਲੀਜ਼ ਹੋਇਆ ਤੇ Song ਅੱਜ ਯਾਨੀ ਕਿ ਅਠਾਈ ਨਵੰਬਰ ਨੂੰ ਰਿਲੀਜ਼ ਹੋਵੇਗਾ। ਵੈਸੇ ਤਾਂ Sidhu Moosewala ਦੇ ਫਾਦਰ ਸਾਹਿਬ ਵੱਲੋਂ ਇਹ ਗੱਲ ਪਹਿਲਾਂ ਹੀ ਕਹਿ ਦਿੱਤੀ ਗਈ ਸੀ ਕਿ ਤੀਹ ਨਵੰਬਰ ਦੇ ਨੇੜੇ ਤੇੜੇ ਉਹ ਸਿੱਧੂ ਦੇ ਗੀਤ ਰਿਲੀਜ਼ ਕਰਨਗੇ, ਬਟ ਟੀਜ਼ਰ ਰਿਲੀਜ਼ ਹੋਣ ਤੱਕ ਕਿਸੇ ਨੂੰ ਇਹ ਅੰਦਾਜ਼ਾ ਨਹੀਂ ਸੀ ਕਿ ਟੀਜ਼ਰ ਦੇ ਰਿਲੀਜ਼ ਹੋਣ ਦੇ ਨੈਕਸਟ ਡੇ ਯਾਨੀ ਕਿ ਅੱਜ ਹੀ Song ਨੂੰ ਵੀ ਰਿਲੀਜ਼ ਕਰ ਦਿੱਤਾ ਜਾਵੇਗਾ। But yes, for sure teaser share ਕਰਦੇ ਹੋਏ ਕੈਪਸ਼ਨ ਦੇ ਵਿੱਚ Moosewala ਦੀ ਟੀਮ ਵੱਲੋਂ ਇਹ ਜ਼ਰੂਰ ਮੈਂਸ਼ਨ ਕੀਤਾ ਗਿਆ ਸੀ ਕਿ ਜਿੱਦਾਂ ਹੀ ਟੀਜ਼ਰ ਦੇ ਕਮੈਂਟ ਸੈਕਸ਼ਨ ਦੇ ਵਿੱਚ ਦੋ ਮਿਲੀਅਨ ਕਮੈਂਟਸ ਪੂਰੇ ਹੋ ਜਾਣਗੇ, ਉਦਾਂ ਹੀ Barota ਫੁੱਲ ਟਰੈਕ ਵੀ ਰਿਲੀਜ਼ ਕਰ ਦਿੱਤਾ ਜਾਵੇਗਾ। ਜਿਸ ਤੋਂ ਕਿ ਬਾਅਦ ਜਦੋਂ ਦੋ ਮਿਲੀਅਨ ਕਮੈਂਟਸ ਪੂਰੇ ਹੋਏ ਤੇ ਬੀਤੀ ਸ਼ਾਮ Sidhu Moosewala ਦੇ ਸੋਸ਼ਲ ਮੀਡੀਆ ਸਟੋਰੀ ਉੱਤੇ ਅਪਡੇਟ ਦਿੱਤਾ ਗਿਆ ਕਿ Barota ਫੁੱਲ Song ਕੱਲ ਯਾਨੀ ਕਿ ਅੱਜ ਰਿਲੀਜ਼ ਹੋਵੇਗਾ ਸ਼ਾਮ ਨੂੰ ਛੇ ਵਜੇ, ਤੇ ਫੈਨਸ ਦਾ ਐਕਸਾਈਟਮੈਂਟ ਹੋਰ ਵੀ ਜ਼ਿਆਦਾ ਵੱਧ ਗਿਆ ਤੇ ਨਾਲ ਹੀ ਨਾਲ Guru Randhawa ਦੇ ਨਾਲ Moosewala ਦੇ ਫਾਦਰ ਸਾਹਿਬ ਦੀ controversy ਨੂੰ ਲੈ ਕੇ ਵੀ ਨੈਟੀਜ਼ਨਸ ਦੀ ਸਪੈਕੂਲੇਸ਼ਨ ਨੇ ਵੀ ਕਾਫੀ ਰਫ਼ਤਾਰ ਫੜ ਲਈ। ਵੈਲ, Sidhu Moosewala ਦੇ ਫਾਦਰ ਸਾਹਿਬ ਅਤੇ Guru Randhawa ਦੇ ਵਿਚਕਾਰ controversy ਇਸ ਲਈ ਸਪੈਕੂਲੇਟ ਕੀਤੀ ਜਾ ਰਹੀ ਹੈ ਕਿਉਂਕਿ ਕੁਝ ਦਿਨਾਂ ਪਹਿਲਾਂ Sidhu Moosewala ਦੇ ਫਾਦਰ ਸਰਦਾਰ ਬਲਕੌਰ ਸਿੰਘ ਸਿੱਧੂ ਨੇ ਇੱਕ ਇੰਟਰਵਿਊ ਦੇ ਦੌਰਾਨ ਇੱਕ ਗੱਲ ਕਹੀ ਸੀ ਕਿ ਤੀਹ ਤਰੀਕ ਦੇ ਨੇੜੇ ਤੇੜੇ ਅਸੀਂ ਸਿੱਧੂ ਦਾ ਗੀਤ ਛੱਡਾਂਗੇ ਤੇ ਜਿਸ ਕਿਸੇ ਨੂੰ ਵੀ ਭੁਲੇਖਾ ਹੈ ਤੇ ਵਹਿਮ ਆਪਣਾ ਕੱਢਣਾ ਹੈ ਤਾਂ ਉਹ ਇਹਨਾਂ ਦਿਨਾਂ ਦੇ ਵਿਚਕਾਰ ਆ ਕੇ ਆਪਣਾ ਗੀਤ ਰਿਲੀਜ਼ ਕਰ ਸਕਦਾ ਹੈ। ਜਿਸ ਤੋਂ ਕਿ ਬਾਅਦ Guru Randhawa ਵੱਲੋਂ ਮੰਨਿਆ ਜਾ ਰਿਹਾ ਹੈ ਕਿ Moosewala ਦੇ ਫਾਦਰ ਦੇ ਇਸ ਚੈਲੰਜ ਨੂੰ ਐਕਸੈਪਟ ਕੀਤਾ ਗਿਆ ਹੈ। ਐਜ਼ ਸਿੰਗਰ ਵੱਲੋਂ ਇੱਕ ਪੋਸਟ ਸ਼ੇਅਰ ਕੀਤਾ ਜਾਂਦਾ ਹੈ ਅਲੋਂਗ ਵਿਦ the caption, "ਆਜੋ ਜਿੰਨੇ ਆਉਣੇ ਸਤਾਈ ਨਵੰਬਰ"। ਤੇ ਬੀਤੇ ਦਿਨ ਯਾਨੀ ਕਿ ਸਤਾਈ ਨਵੰਬਰ ਨੂੰ Guru Randhawa ਵੱਲੋਂ ਉਹਨਾਂ ਦਾ ਗੀਤ Shikini ਰਿਲੀਜ਼ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਕਿ ਬਾਅਦ Sidhu Moosewala ਦੀ ਟੀਮ ਵੱਲੋਂ ਵੀ ਉਹਨਾਂ ਦੇ ਗੀਤ Barota ਦਾ ਸਿਰਫ ਮਹਿਜ਼ ਤੀਹ ਸੈਕਿੰਡਾਂ ਦਾ ਟੀਜ਼ਰ ਛੱਡ ਦਿੱਤਾ ਜਾਂਦਾ ਹੈ। ਸੋ ਇੱਕ ਪਾਸੇ ਬੀਤੇ ਦਿਨ Guru Randhawa ਦਾ ਘੰਟੇ ਪਹਿਲਾਂ ਰਿਲੀਜ਼ ਹੋਇਆ ਗੀਤ ਤੇ ਦੂਜੇ ਪਾਸੇ Sidhu Moosewala ਦਾ ਤੀਹ ਸੈਕਿੰਡਾਂ ਦਾ ਟੀਜ਼ਰ, ਜਿਸ ਦਾ ਪੂਰਾ ਗੀਤ ਅੱਜ ਸ਼ਾਮ ਛੇ ਵਜੇ ਰਿਲੀਜ਼ ਹੋਵੇਗਾ। ਵੈਲ, ਵਿਵਾਦ ਤੇ ਮੁਕਾਬਲਾ ਇਹਨਾਂ ਦੋਨਾਂ ਦੇ ਵਿਚਕਾਰ ਦਾ ਹੀ ਹੈ ਤੇ ਗੱਲ ਇੱਥੇ ਹੀ ਨਹੀਂ ਮੁੱਕਦੀ, ਬਲਕਿ ਗੱਲ ਤਾਂ ਇੱਥੋਂ ਸ਼ੁਰੂ ਹੁੰਦੀ ਹੈ ਕਿਉਂਕਿ ਮੁਕਾਬਲਾ ਸਿੱਧੂ ਅਤੇ Guru Randhawa ਦੇ ਗੀਤਾਂ ਦੇ ਵਿਚਕਾਰ ਹੈ। ਸੋ ਜੇਕਰ ਗੱਲ ਕਰੀਏ ਸਿੱਧੂ ਦੇ Song Barota ਦੇ ਤੀਹ ਸੈਕਿੰਡ ਦੇ ਟੀਜ਼ਰ ਦੇ ਵਿਊਜ਼ ਦੀ, ਅਤੇ Guru Randhawa ਦੇ Shikini Song ਦੇ ਵਿਊਜ਼ ਦੀ, ਤਾਂ ਨੰਬਰਸ ਦੇ ਮਾਮਲੇ 'ਚ ਤਾਂ Guru Randhawa ਦੇ Shikini ਤੇ ਜ਼ਿਆਦਾ ਵਿਊਜ਼ ਦਿਸ ਰਹੇ ਨੇ, ਬਟ ਟ੍ਰੈਂਡ ਨੰਬਰ ਇੱਕ ਤੇ Moosewala ਦੇ Barota Song ਦਾ ਟੀਜ਼ਰ ਕਰ ਰਿਹਾ ਹੈ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ, Moosewala ਦੇ ਟੀਜ਼ਰ ਅਤੇ Guru Randhawa ਦੇ Song ਦੇ ਵਿਊਜ਼ ਦੇ ਵਿਚਕਾਰ ਕਈ ਮਿਲੀਅਨਸ ਦਾ ਫਰਕ ਹੈ, ਬਟ ਫਿਰ ਵੀ YouTube ਤੇ ਨੰਬਰ ਇੱਕ ਤੇ Sidhu Moosewala ਦੇ Barota Song ਦਾ ਟੀਜ਼ਰ ਨਜ਼ਰ ਆਇਆ, ਜਦੋਂ ਕਿ Guru Randhawa ਦਾ Shikini Song ਸੱਤਵੇਂ ਨੰਬਰ ਤੇ ਰਿਹਾ, ਜਿਸ ਤੋਂ ਕਿ ਬਾਅਦ ਲੋਕਾਂ ਦਾ ਇਹੀ ਸਵਾਲ ਹੈ ਕਿ ਇਹ ਮੁਮਕਿਨ ਕਿਵੇਂ ਹੋ ਸਕਦਾ ਹੈ। ਵੈਲ, ਕੁਝ ਨੈਟੀਜ਼ਨਸ ਦਾ ਕਹਿਣਾ ਹੈ ਕਿ Guru Randhawa ਦੇ ਸੌਂਗਸ ਦੇ ਉੱਤੇ ਜੋ ਵਿਊਜ਼ ਨੇ ਉਹ ਫੇਕ ਨੇ, ਖਰੀਦੇ ਹੋਏ ਨੇ, ਤੇ ਨਾਲ ਹੀ ਨਾਲ ਨੈਟੀਜ਼ਨਸ ਦਾ ਇਹ ਵੀ ਕਹਿਣਾ ਹੈ ਕਿ ਜੇਕਰ Guru Randhawa ਨੇ Moosewala ਦੇ ਫਾਦਰ ਸਾਹਿਬ ਦਾ ਚੈਲੰਜ ਐਕਸੈਪਟ ਹੀ ਕਰਨਾ ਸੀ ਤਾਂ ਖੁੱਲ੍ਹ ਕੇ ਕਰਦਾ, ਉਸਨੇ ਆਪਣੇ ਪੋਸਟ ਪੋਸਟ ਦੇ ਲਾਈਕਸ ਤੇ ਕਮੈਂਟਸ ਕਿਉਂ ਬੰਦ ਕੀਤੇ ਹੋਏ ਨੇ? ਦਰਅਸਲ Sidhu Moosewala ਦੇ ਫਾਦਰ ਦੀ ਸਟੇਟਮੈਂਟ ਜਾਂ ਆਪਾਂ ਕਹਿ ਸਕਦੇ ਨੇ ਚੈਲੰਜ ਤੋਂ ਬਾਅਦ Guru Randhawa ਨੇ ਇੱਕ ਪੋਸਟ ਸ਼ੇਅਰ ਕੀਤਾ ਸੀ ਤੇ ਉਸ ਦੇ ਉੱਤੇ ਉਹਨਾਂ ਨੇ ਲਾਈਕ ਤੇ ਕਮੈਂਟ ਜੋ ਸੀਗੇ ਉਹ ਸੈਕਸ਼ਨ ਨੂੰ ਬੰਦ ਕਰ ਦਿੱਤਾ ਸੀ, ਤੇ ਨਾਲ ਹੀ ਨਾਲ ਜਦੋਂ ਉਹਨਾਂ ਦੇ ਉਹਨਾਂ ਨੇ ਆਪਣਾ ਨਵਾਂ ਗੀਤ Shikini ਆਪਣੇ ਇੰਸਟਾਗ੍ਰਾਮ ਹੈਂਡਲ ਉੱਤੇ ਸ਼ੇਅਰ ਕੀਤਾ ਤਾਂ ਉਸ ਦੇ ਵੀ ਲਾਈਕ ਅਤੇ ਕਮੈਂਟਸ ਸਿੰਗਰ ਵੱਲੋਂ ਬੰਦ ਹੀ ਕੀਤੇ ਹੋਏ ਨੇ, ਜਿਸ ਦੇ ਚੱਲਦੇ Guru Randhawa ਨੂੰ ਲੈ ਕੇ ਨੈਟੀਜ਼ਨਸ ਵੱਲੋਂ ਕਈ ਕੁਝ ਕਿਹਾ ਜਾ ਰਿਹਾ ਹੈ। ਵੈਲ, ਤੁਹਾਡਾ Guru Randhawa ਅਤੇ Sidhu Moosewala ਦੇ ਸੌਂਗਸ ਅਤੇ ਇਹਨਾਂ ਦੋਨਾਂ ਸੌਂਗਸ ਨੂੰ ਲੈ ਕੇ ਛਿੜੀ ਇਸ Controversy ਬਾਰੇ ਕੀ ਕਹਿਣਾ ਹੈ? Go and tell us in the comment sections. ਤੇ ਪੰਜਾਬੀ ਮਨੋਰੰਜਨ ਜਗਤ ਤੇ ਜੁੜੇ ਅਜਿਹੇ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ Just Punjabi, only on India News Punjab Digital.